ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੀਵਾਨ ਟੋਡਰ ਮੱਲ ਬਾਰੇ ਗੱਲ ਕਰਦੇ ਹਾਂ। ਹਰਖੋਵਾਲ ਪਿੰਡ ਦੇ ਵਿੱਚ ਉਹਨਾਂ ਦੀ ਜ਼ਮੀਨ ਆ। ਕੋਈ ਸਮਾਂ ਸੀਗਾ ਜਦੋਂ Guru ਤੇਗ ਬਹਾਦਰ ਮਹਾਰਾਜ ਆਪਣੀ ਯਾਤਰਾ ਦੇ ਦੌਰਾਨ ਉੱਥੇ ਪਹੁੰਚੇ ਤਾਂ ਆਲੋ ਅਰਖ ਪਿੰਡ ਦੇ ਇੱਕ ਕਿਸਾਨ ਦੀ ਜ਼ਮੀਨ ਦੇ ਵਿੱਚ ਠਹਿਰਨਾ ਕੀਤਾ। ਤਾਂ ਉਹਨਾਂ ਨੇ ਕਿਹਾ ਕਿ ਮਹਾਰਾਜ ਅੱਗੇ ਹੋ ਜਾਓ। ਤਾਂ ਨਾਲ ਹੀ ਲੱਗਦੀ ਜ਼ਮੀਨ ਸੀਗੀ ਜਿਹੜੀ ਟੋਡਰ ਮੱਲ ਦੀ ਸੀਗੀ, ਉਹਦੇ ਵਿੱਚ ਜਾ ਕੇ ਬੈਠੇ। ਇੱਕ ਨਿੰਮ ਦਾ ਦਰਖਤ ਸੀ ਜਿਹਦੇ ਨੀਚੇ ਜਾ ਕੇ ਬੈਠੇ, ਤਾਂ ਉਸ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਕਹਿੰਦੇ। ਤਾਂ ਜਦੋਂ ਟੋਡਰ ਮੱਲ ਨੂੰ ਪਤਾ ਲੱਗਦਾ ਤਾਂ ਉਹ ਆਪਣੇ ਨਾਲ ਸੰਗਤਾਂ ਨੂੰ ਇਕੱਠੇ ਕਰਕੇ Guru ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠਦੇ ਨੇਗੇ ਅਤੇ ਨਮਸਕਾਰ ਕਰਦੇ ਨੇ, ਪ੍ਰਸ਼ਾਦਾ ਪਾਣੀ ਜਲ ਪਾਣੀ ਛਕਾਉਂਦੇ ਨੇਗੇ। ਅਤੇ ਜਦੋਂ ਉਹ ਜਾਣ ਲੱਗਦੇ ਨੇ ਤਾਂ ਉਹ ਇੱਕ ਬਚਨ ਕਰਦੇ ਨੇ ਕਿ ਮਹਾਰਾਜ ਸਾਡੀ ਕੋਈ ਸੇਵਾ ਲਾ ਦਿਓ। ਤਾਂ ਟੋਡਰ ਮੱਲ ਨੂੰ ਬਚਨ ਕੀਤਾ Guru ਤੇਗ ਬਹਾਦਰ ਮਹਾਰਾਜ ਜੀ ਨੇ, ਉਹ ਕਹਿੰਦੇ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਤੇਤੋਂ ਅਸੀਂ ਵੱਡੀ ਸੇਵਾ ਲੈਣੀ ਆ, ਤੁਸੀਂ ਇਸ ਟਾਈਮ ਆਪਣੇ ਵਪਾਰ ਦੇ ਵਿੱਚ ਤਰੱਕੀਆਂ ਕਰੋ, ਵਧੋ ਫੁੱਲੋ ਅਤੇ ਆਪਣੇ ਵਪਾਰ ਨੂੰ ਬਹੁਤ ਉੱਚੀ ਪਦਵੀ 'ਤੇ ਲੈ ਕੇ ਜਾਓ, ਹੈ ਨਾ। ਤਾਂ ਨਾਲ ਦੀ ਨਾਲ ਉਹਨਾਂ ਨੇ ਵਪਾਰ ਦੇ ਦੌਰਾਨ ਸਰਹੰਦ ਦਾ ਉਹਨਾਂ ਦਾ ਗੇੜਾ ਲੱਗਿਆ, ਵਪਾਰ ਕੀਤਾ ਅਤੇ ਉਹਨਾਂ ਨੂੰ ਉੱਥੇ ਦੀਵਾਨ ਮੰਨ ਲਓ ਡਿਊਟੀ ਮਿਲ ਗਈ, ਹੈ ਨਾ। ਦੀਵਾਨ ਕਹਿੰਦੇ ਹੁੰਦੇ ਸੀਗੇ, ਮੰਨ ਲਓ ਵਜ਼ੀਰ ਬਣ ਗਿਆ ਉੱਥੇ ਇੱਕ ਬਹੁਤ ਵੱਡਾ। ਤਾਂ ਉਹਨਾਂ ਨੇ ਆਪਣਾ ਪੈਸਾ ਧਨ ਦੌਲਤ ਬਹੁਤ ਕਮਾਈ, ਖੂਬ ਉਹਨੇ ਤਰੱਕੀਆਂ ਕੀਤੀਆਂ ਅਤੇ ਅੱਜ ਤੱਕ ਦੁਨੀਆ 'ਤੇ ਇਸ ਤੋਂ ਵੱਡਾ ਕੋਈ ਵਪਾਰੀ ਨਹੀਂ ਹੋਇਆ ਅਤੇ ਜਿਹਦੇ ਕੋਲ ਇੰਨੀ ਧਨ ਦੌਲਤ ਹੋਵੇ, ਹੈ ਨਾ। ਟੋਡਰ ਮੱਲ ਸਭ ਤੋਂ ਦੁਨੀਆ ਭਰ ਤੋਂ ਵੱਡਾ ਵਪਾਰੀ ਮੰਨਿਆ ਗਿਆ ਗਾ। ਅਤੇ ਇਸ ਦੌਰਾਨ ਸਰਹੰਦ 'ਤੇ ਕਹਿੰਦੇ ਹੁੰਦੇ ਨੇਗੇ ਉਹਨਾਂ ਨੇ ਬਹੁਤ ਤਰੱਕੀਆਂ ਕੀਤੀਆਂ। ਅਤੇ ਨਾਲ ਦੀ ਨਾਲ ਜਦੋਂ ਉੱਥੇ ਸਰਸਾ ਨਦੀ 'ਤੇ ਵਿਛੋੜਾ ਪਿਆ ਗਾ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਉਹਨਾਂ ਨੂੰ ਸਰਹੰਦ ਲੈ ਆਇਆ ਗਿਆ। ਅਤੇ ਉੱਥੋਂ ਜਦੋਂ ਟੋਡਰ ਮੱਲ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਆਪਣੀ ਜਿੰਨੀ ਵੀ ਜ਼ਮੀਨ ਜਾਇਦਾਦ ਸੀਗੀ, ਕੋਠੀਆਂ ਸੀਗੀਆਂ, ਮਹਿਲ ਸੱਤੇ ਹੋਏ ਸੀਗੇ, ਉਹ ਸਾਰੇ ਉਹਨਾਂ ਨੇ ਵੇਚ ਦਿੱਤੇ। ਅਤੇ ਪਰ ਉਦੋਂ ਨੂੰ ਜਿਹੜਾ ਫਤਿਹਨਾਮਾ ਸੀਗਾ ਉਹਨਾਂ ਨੇ ਜਾਰੀ ਕਰਤਾ ਸੀਗਾ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਜਿਹੜੇ ਆਪਣੇ ਦਸਮ ਦਵਾਰ ਦੇ ਰਾਹੀਂ ਸੁਆਸ ਨੇਗੇ, ਉਹਨਾਂ ਨੂੰ ਕੱਢ ਕੇ ਪੰਜ ਭੌਤਿਕ ਸਰੀਰ ਆ ਜਿਹੜਾ ਉਹ ਤਿਆਗ ਦਿੱਤਾ ਸੀਗਾ। ਅਤੇ ਇਹ ਜਿਹੜਾ ਸੁਭਾਗ ਸੀਗਾ, ਟੋਡਰ ਮੱਲ ਜੀ ਨੇ ਆਖਿਆ ਵੀ ਮੈਂ ਉਹਨਾਂ ਨੂੰ ਸੜਾ ਤਾਂ ਨਹੀਂ ਸਕਿਆ ਪਰ ਉਹਨਾਂ ਦਾ ਸੰਸਕਾਰ ਤਾਂ ਕਰ ਸਕਦਾ ਗਾ। ਤਾਂ ਉਦੋਂ ਜਿਹੜਾ ਵਜ਼ੀਰ ਸੀਗਾ, ਬਾਦਸ਼ਾਹ ਸੀਗਾ, ਮੁਗਲ ਸੀਗਾ, ਉਹਨੇ ਬੜਾ ਲਾਲਚ ਕੀਤਾ ਕਿ ਜਿਹੜੀ ਉਹਨਾਂ ਦੀ ਜ਼ਮੀਨ ਆ, ਜੇ ਸੋਨੇ ਦੀਆਂ ਮੋਹਰਾਂ ਇੱਥੇ ਵਿਛਾ ਕੇ ਤੂੰ ਫੇਰ ਇਹਨਾਂ ਦਾ ਸੰਸਕਾਰ ਕਰ ਸਕਦਾ। ਤਾਂ ਉਹਨੇ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਸਾਰੀਆਂ ਮੋਹਰਾਂ ਉੱਥੇ ਵਿਛਾ ਦਿੱਤੀਆਂ। ਪਰ ਉਹ ਲਾਲਚੀ ਹੋਣ ਕਰਕੇ ਉਹ ਕਹਿੰਦਾ ਵੀ ਮੇਰੀ ਇੱਕ ਸ਼ਰਤ ਹੈਗੀ ਵੀ ਇਹਨਾਂ ਨੂੰ ਖੜ੍ਹੇ ਕਰਕੇ ਮੰਨ ਲਓ ਫਿਰ ਮੈਂ ਤੁਹਾਨੂੰ ਸੰਸਕਾਰ ਕਰਨ ਦੇਵਾਂਗਾ। ਤਾਂ ਫਿਰ ਉਹਨਾਂ ਨੇ ਉਹ ਵੀ ਸਾਰੀ ਜੋ ਵੀ ਉਹਨਾਂ ਦੀ ਇੱਛਾ ਸੀ ਉਹਨੂੰ ਪੂਰਨ ਕੀਤਾ ਅਤੇ ਉੱਥੋਂ ਉਹਨਾਂ ਦਾ ਸੰਸਕਾਰ ਕਰਕੇ ਇੱਕ ਗਾਗਰ ਦੇ ਵਿੱਚ ਜਿਹੜੀ ਅਸਥੀਆਂ ਨੇਗੀਆਂ ਉਹਨਾਂ ਨੂੰ ਪਾਇਆ ਅਤੇ ਜੋਧ ਸਿੰਘ ਦੇ ਰਾਹੀਂ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਜ਼ਮੀਨ ਦੇ ਵਿੱਚ Guru ਤੇਗ ਬਹਾਦਰ ਮਹਾਰਾਜ ਬੈਠੇ ਸੀ, ਵੀ ਉਸ ਸਥਾਨ 'ਤੇ ਇਹ ਅਸਥੀਆਂ ਨੂੰ ਲੈ ਜਾਓ ਹੈ ਨਾ, ਤਾਂ ਕਿ ਇੱਕ ਇਹਨਾਂ ਦੀ ਯਾਦਗਾਰ ਆ ਗਈ, ਉਹਨੂੰ ਸੰਭਾਲ ਕੇ ਰੱਖਿਆ ਜਾਵੇ। ਤਾਂ ਫਿਰ ਉਹਨਾਂ ਨੇ ਜੋਧ ਸਿੰਘ ਨੇ ਆਏ ਇੱਥੇ ਪਹੁੰਚੇ ਤਾਂ ਇੱਥੇ ਇੱਕ ਪੁਰਾਤਨ ਸਾਧੂ ਸੀਗਾ ਜਿਹੜਾ ਗੁਰਸਿੱਖੀ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦਾ ਸੀਗਾ, ਉਹਨਾਂ ਦੇ ਕੋਲ ਲਿਆਂਦਾ। ਤਾਂ ਉਸ ਸਥਾਨ 'ਤੇ ਜੋ ਧੂਣਾ ਬਣਿਆ ਹੋਇਆ ਸੀ, ਉਸ ਧੂਣੇ ਦੇ ਵਿੱਚ ਉਹਨੇ ਗਾਗਰ ਨੂੰ ਦੱਬ ਕੇ ਕਈ ਸਾਲ ਕਿਸੇ ਨੂੰ ਦੱਸਿਆ ਵੀ ਨਹੀਂ ਅਤੇ ਹੌਲੀ ਹੌਲੀ ਮੰਨ ਲਓ ਸਾਲਾਂ ਬੱਧੀ ਪਤਾ ਲੱਗਿਆ ਜਦੋਂ ਇੱਥੋਂ ਦੇ ਨੰਬਰਦਾਰ, ਸਰਪੰਚ, ਮੈਂਬਰਾਂ ਨੂੰ ਉਹਨੇ ਦੱਸ ਪਾਈ ਕਿ ਇਸ ਤਰੀਕੇ ਨਾਲ ਇੱਕ ਸਾਡੇ ਲਈ ਗੁਰਸਿੱਖ ਆਇਆ ਸੀਗਾ ਜਿਹਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਵਿਭੂਤੀ ਹੈਗੀ ਉਹਨੂੰ ਗਾਗਰ ਦੇ ਵਿੱਚ ਲਿਆ ਕੇ ਇੱਥੇ ਪਾਇਆ, ਫੜਾ ਕੇ ਗਿਆ ਅਤੇ ਮੈਂ ਇੱਥੇ ਦੱਬਤਾ। ਜਦੋਂ ਉਸਨੂੰ 1991-92 ਦੇ ਵਿੱਚ ਖੁਦਾਈ ਦੇ ਦੌਰਾਨ ਇੱਕ ਸੇਵਾਦਾਰ ਵੱਲੋਂ ਸੇਵਾ ਕਰਵਾਈ ਗਈ ਤਾਂ ਉਹ ਗਾਗਰ ਆ ਗਈ ਜਿਹੜੀ ਬਿਲਕੁਲ ਉਹ ਵੀ ਰਾਖ ਬਣ ਚੁੱਕੀ ਸੀ। ਤਾਂ ਉਹ ਰਾਖ ਨੂੰ ਕੱਢ ਕੇ ਇੱਥੋਂ ਇੱਕ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਇੱਕ ਸਾਲ ਲਈ ਸੰਗਤਾਂ ਨੂੰ ਦਰਸ਼ਨ ਕਰਨ ਲਈ ਰੱਖਿਆ ਗਿਆ ਹੈ ਨਾ। ਅਤੇ ਹੌਲੀ ਹੌਲੀ ਚਲੋ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ। ਉਸਾਰੀ ਦੇ ਦੌਰਾਨ ਇਸ ਆਲੂ ਅਰਖ ਪਿੰਡ ਦੀ ਇੱਕ ਵੱਖਰੀ ਪਹਿਚਾਣ ਹੋਈ ਹੈਗੀ ਅਤੇ ਟੋਡਰ ਮੱਲ ਦੀਵਾਨ ਦੀ ਬਹੁਤ ਵੱਡੀ ਦੇਣ ਹੈਗੀ ਸਿੱਖੀ ਨੂੰ ਕਿ ਉਹਨੇ Guru ਦੇ ਬਚਨਾਂ ਨੂੰ ਮੰਨ ਕੇ ਇਹ ਸਾਰਾ ਕੁਛ ਕਰਵਾਇਆ। ਅਤੇ ਅੱਜ ਤੁਸੀਂ ਇਸ ਸਥਾਨ 'ਤੇ ਬੜੀਆਂ ਸੰਗਤਾਂ ਨੇਗੀਆਂ ਦੂਰ ਦੁਰੇਡਿਓਂ ਆਉਂਦੀਆਂ ਨੇ ਅਤੇ ਅੱਜ ਪੋਹ ਦੇ ਮਹੀਨੇ ਦੇ ਵਿੱਚ ਜ਼ਿਆਦਾਤਰ ਇੱਥੇ ਮੰਨ ਲਓ ਅਖੰਡ ਪਾਠ ਕਰਵਾਏ ਜਾਂਦੇ ਨੇ ਵੱਧ ਤੋਂ ਵੱਧ ਅਤੇ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਨੇ। ਅਤੇ ਇੱਕ ਨਾਲ ਹੀ ਉੱਥੇ ਸਰੋਵਰ ਆ ਜਿਹਦੀ ਖੁਦਾਈ ਕਰਨ ਦੇ ਨਾਲ ਉਸ ਸਮੇਂ ਦੇ ਵਿੱਚ ਜਿਹੜਾ ਪਾਣੀ ਆ, ਜਲ ਹੈਗਾ, ਉਹ ਆਪਣੇ ਆਪ ਹੀ ਉੱਥੇ ਪ੍ਰਗਟ ਹੋ ਗਿਆ ਸੀਗਾ ਜਦੋਂ ਖੁਦਾਈ ਕੀਤੀ ਗਈ ਹੈਗੀ। ਅਤੇ ਉਹ ਦਰਸ਼ਨ ਕਰਨ ਲਈ ਉੱਥੇ ਇੱਕ ਮਾਤਾ ਗੁਜਰ ਕੌਰ ਜੀ ਦੇ ਮੰਨ ਲਓ ਚਰਨਾਂ ਦੀਆਂ ਪੈੜਾਂ ਦਾ ਜਿਹੜਾ ਉਹ ਆ, ਉਹ ਵੀ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਸੋ ਅੱਜ ਦਾ ਜਿਹੜਾ ਇਹ ਤੁਹਾਡੇ ਨਾਲ ਇਤਿਹਾਸ ਸੀਗਾ ਉਹ ਸਾਂਝਾ ਕੀਤਾ ਗਾ। ਸਾਡੇ MALWA AIR channel ਨੂੰ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਇਹੋ ਜਿਹੀਆਂ ਵੀਡੀਓ ਵੇਖਣ ਲਈ ਫੋਲੋ ਕਰੋ, ਸਬਸਕ੍ਰਾਈਬ ਕਰ ਲਓ ਅਤੇ ਨਾਲ ਦੀ ਨਾਲ ਇਹਨੂੰ ਲਾਈਕ ਦਾ ਬਟਨ ਦੱਬ ਕੇ ਹੈ ਨਾ ਬੈਲ ਆਈਕਨ ਦੀ ਘੰਟੀ ਨੂੰ ਵੀ ਔਨ ਕਰ ਲਓ। ਅਜਿਹੀਆਂ ਵੀਡੀਓ ਨੂੰ ਵੇਖਣ ਲਈ ਫਿਰ ਮਿਲਦੇ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।